ਤੇ ਦੱਸਿਆ ਜਾ ਰਿਹਾ ਤੇ ਨਾਲ 10 ਤੋਂ 15 ਹਜ਼ਾਰ ਦਾ ਕੈਸ਼ ਦਿੱਤਾ ਜਾ ਰਿਹਾ ਹੈ। ਬਸ ਆ ਤਾਂ ਸਹੀ ਹੋਣੀ ਨਹੀਂ ਅਲਮਾਰੀ ਸਾਰੀ ਤੋੜ ਦਿੱਤੀ ਗਈ। ਇਹਨੂੰ ਤਾਂ ਇੰਨੀ ਬੁਰੀ ਚਾ ਤੋੜਿਆ ਗਿਆ ਜਿਹੜਾ ਕੀ ਜਿਹੜਾ ਸਿੱਧੀ ਨਹੀਂ ਹੋਣੀ ਕਿਉਂਕਿ ਇਹਦਾ ਲੋਕ ਪੱਕਾ ਵਾਲਾ ਸੀ। ਉਹਦਾ ਚ ਦੂਸਰਾ ਲੋਕ ਸੀ ਸੈਂਟਰ ਲੋਕ ਸੀ। ਇਹਦਾ ਲੋਕ ਦੂਜਾ ਪਲੇ ਸੁ ਦੱਸਦੀ ਹੈ ਕਿ ਮੇਰੇ ਪਹਿਲਾਂ ਫਾਦਰ ਦੀ ਦੱਸੋ ਵੀ ਫੇਰ ਮਦਦ ਹੀ ਹੈ। ਤੋਂ ਬਾਅਦ ਮੈਂ ਕਿ ਕਈ ਦਾ ਮਹੀਨਾ ਬਾਹਰ ਰਹੀਆਂ ਮੇਰੇ ਫਾਦਰ ਦੇ ਜੱਤ ਸੇ 27 ਅਗਸਤ ਨੂੰ 27 ਸਤੰਬਰ ਨੂੰ ਤੇ ਮਨ ਨੂੰ 19 ਅਗਸਤ ਨੂੰ 19 ਸਤੰਬਰ ਨੂੰ ਮੇਰੇ ਮਮਾ ਦੀ ਜੱਤ ਹੋਈ ਐਨੀ ਦਿਨ ਮੈਂ ਬਾਹਰ ਹੀ ਸੀ ਮੈਂ ਆਬੂਦਵਾਰ ਲਾਸਟ 25 ਉਹ ਤੱਕ ਉਹਦੋਂ ਤੱਕ ਤੇ ਮੇਰੇ ਘਰ ਕੋਈ ਚੋਰ ਨਹੀਂ ਵੜਿਆ ਜਦੋਂ ਮੈਂ ਸੋਨਾ ਲੈ ਕੇ ਰੱਖਿਆ ਉਦੋਂ ਹੀ ਕੋਈ ਚੋਰ ਵੜਿਆ ਜਦੋਂ ਤੁਸੀਂ ਘਰੇ 골ਡ ਲੈ ਕੇ ਆਏ ਕਿਸੇ ਨੂੰ ਪਤਾ ਸੀ ਇਹ ਚੀਜ਼ ਹੈ ਖਾਲੇ ਤੱਕ ਨਹੀਂ ਤਾਂ ਪਤਾ ਸੀ ਕਿਉਂਕਿ ਦੋ ਤਿੰਨ ਦਿਨ ਤੋਂ ਜ਼ਿਆਦਾ ਮੇਰੇ ਕੋਲ ਨੂੰ ਆਏ ਨੂੰ ਵੀ ਨਹੀਂ ਹੋਇਆ ਕੁਝ ਮੈਂ ਕਿ ਕਿਦਾ ਪਿੱਛੋਂ ਮੈਂ ਥੋੜੀ ਸਟ्रेस ਸੀ ਮੈਨੂੰ ਡਿਪਰੈਸ਼ਨ ਦੀ ਪ੍ਰੋਬਲਮ ਹੋ ਗਈ ਪਈ ਤੇ ਮੈਂ ਅੰਦਰ ਮੈਡੀਸਿਨ ਖਾ ਕੇ ਥੱਕੀ ਪਈ ਸੀ ਤਿੰਨ ਦਿਨ ਦੀ ਮੈਨੂੰ ਤੁਸੀਂ ਪੁੱਛਿਆ ਦਾ ਸਰ ਜਿਹੜਾ ਡਾਕਟਰ ਨੰਨੂ ਆ ਜਾਂ ਡਾਕਟਰ ਅਸਮ ਇਹਨਾਂ ਕੋ ਨੀਂਦਿਆਂ ਤੋਂ ਮੈਡੀਸਿਨ ਲੈ ਕੇ ਆਈਆਂ ਨਹੀਂ ਸੀ ਮੈਨੂੰ ਬਹੁਤ ਜ਼ਿਆਦਾ ਡਿਪਰੈਸ਼ਨ ਦੀ ਪ੍ਰੋਬਲਮ ਹੈ ਇਹ ਮੈਨੂੰ ਮਤਲਬ ਬਹੁਤ ਜ਼ਿਆਦਾ ਪ੍ਰੋਬਲਮ ਫੀਲ ਹੋਇਆ ਮੈਂ ਬਹੁਤ ਜ਼ਿਆਦਾ ਟੈਨਸ਼ਨ ਸਟ्रेस ਸੀ ਮੇਰੇ ਮੇਰੇ ਤੋਂ ਹੋਰ ਚਲੇ ਗਿਆ ਤੁਸੀਂ ਇਹ ਸਿਰਫ ਇਹੀ ਕਮਰੇ ਦੇ ਵਿੱਚ ਹੀ ਮਤਲਬ ਕਿਸੇ ਕਮਰੇ ਤੋਂ ਅਸਿੱਧਾ ਚੋਰ ਹੋ ਰਿਹਾ ਨਾਲ ਦੇ ਕਮਰੇ ਵਿੱਚ ਵੀ ਕੀ ਹੋਇਆ ਨਾਲ ਕਮਰੇ ਤੋਂ ਉਹਨਾਂ ਨੇ ਕੁਝ ਕੀਤਾ ਨਾਲ ਦੇ ਕਮਰੇ ਵਿੱਚ ਵੜੇ ਤੱਕ ਨਹੀਂ ਅੱਛਾ ਜੋ ਗੱਲ ਸੱਚੀ ਆ ਸੱਚੀ ਆ ਅਸੀਂ ਸਾਨੂੰ ਮੈਨੂੰ ਉਹ ਕਹਿ ਰਿਹਾ ਵੀ ਤੁਸੀਂ ਆਪਣੇ ਕੋਲੋਂ ਮੈਨੂੰ ਤੁਸੀਂ ਮੰਨੋ ਮੈਨੂੰ ਦੇਖ ਕੇ ਲੱਗ ਰਿਹਾ ਵੀ ਮੈਂ ਕੋਈ ਕਿਤੇ ਦਾ ਦੋ ਦੋ ਨੰਬਰ ਦੀ ਲੇਡੀਜ਼ ਆ ਜ ਆਪਣਾ ਭਰਾ ਕਰਨ ਨੂੰ ਕੋਸ਼ਿਸ਼ ਕਰ ਰਹੀ ਅਸੀਂ ਇੱਕ ਰੈਪਿਟੇਡ ਫੈਮਿਲੀ ਦੀ ਮੈਂ ਬੇਟੀ ਆ ਇਹ ਠੀਕ ਆ ਵੀ ਮੈਂ ਗਰੀਬ ਘਰ ਦੇ ਵਿੱਚ ਗਰੀਬ ਘਰ ਦੀ ਨੌਂ ਆ ਤੇ ਇਹ ਨਹੀਂ ਹੁੰਦਾ ਵੀ ਕੀ ਕਿਹਦਾ ਬੰਦਾ ਚ ਚੋਰੀਆਂ ਠਗੀਆਂ ਝੂਠ ਸੱਚ ਬੋਲਣ ਲੱਗੇ ਪੈਸੇ ਵਾਸਤੇ ਮੈਂ ਅੱਗੇ ਨਾ ਬੋਲੀ ਆ ਜ਼ਿੰਦਗੀ ਚ ਮੇਰੇ ਇੰਨਾ ਅਸੀਂ ਗਰੀਬੀ ਚ ਦਿਨ ਕੱਟੇ ਆ ਪਰ ਕੋਈ ਮੈਂ ਇੱਕ ਮੇਰਾ ਸੋਨਾ ਸਾਨੂੰ ਇਸ ਲਈ ਜ਼ਰੂਰੀ ਵੀ ਮੇਰੇ ਕੋਲ ਸਾਡੇ ਦੋ ਬੱਚੇ ਆ ਮੈਂ ਇਹੀ ਰਿਕਵੈਸਟ ਕਰੂੰਗੀ ਇਹੀ ਅਰਦਾਸ ਕਰੂੰਗੀ ਵੀ ਜੇ ਕੋਈ ਚੋਰ ਵੀ ਦੇਖੇ ਤਾਂ ਮੈਨੂੰ ਪਲੀਜ਼ ਮੇਰੇ ਓਕੀ ਕਹੀਦਾ ਸਾਡਾ ਸਾਥ ਦੇਵੇ ਕਿ ਨਾਲ ਤੇਰਾ ਕੁਝ ਨਹੀਂ ਬਣਨਾ ਸਾਡੀ ਕੁੜੀਆਂ ਦਾ ਸਾਰੀ ਉਮਰ ਦੀ ਜ਼ਿੰਦਗੀ ਬਣ ਜਾਣੀ ਕੱਲ ਮੈਨੂੰ ਕੁਝ ਹੁੰਦਾ ਤਾਂ ਕੀ ਕਹੀਦਾ ਉਹ ਉਹ ਦਾ ਜ਼ਿੰਮੇਵਾਰ ਵੀ ਉਹੀ ਹੋਊਗਾ ਕਿਉਂਕਿ ਮੈਂ ਮੇਰੇ ਸੁਣ ਮੈਂ ਰਾਤ ਦੇ ਇੱਕ ਵਾਰੀ ਵੀ ਅੰਦਰ ਵੜੀ ਬਿੱਦ